ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਦੀਆਂ ਚੋਣਾਂ ਨੇ, ਸਾਰੀਆਂ ਪਾਰਟੀਆਂ, ਸਾਰੀਆਂ ਸਿਆਸੀ ਧਿਰਾਂ ਦਾ ਪੂਰਾ ਜ਼ੋਰ ਲੱਗਿਆ ਪਿਆ ਕਿ ਵੋਟ ਸਾਨੂੰ ਪਾਈ ਜਾਵੇ, ਪਰ ਵੋਟ ਪਾਈ ਕਿਹੜੇ ਮੁੱਦੇ ਤੇ ਜਾਵੇ, ਉਹ ਮੁੱਦੇ ਗਾਇਬ ਨੇ। ਜਿਹੜੇ ਪੰਜਾਬ ਦੇ ਭਖਦੇ ਮੁੱਦੇ ਆ, ਜਿਨ੍ਹਾਂ ਮੁੱਦਿਆਂ ਦੇ ਉੱਤੇ ਲਗਾਤਾਰ ਪਿਛਲੇ 20 ਸਾਲ ਤੋਂ ਰੌਲਾ ਪੈਂਦਾ ਆ ਰਿਹਾ। ਚਿੱਟੇ ਦਾ ਮੁੱਦਾ ਸਭ ਤੋਂ ਅਹਿਮ ਮੁੱਦਾ ਹੈ। ਹਜ਼ਾਰਾਂ ਨੌਜਵਾਨ ਚਿੱਟੇ ਦੀ ਭੇਟ ਚੜ੍ਹ ਚੁੱਕੇ ਆ। ਸੈਂਕੜੇ ਪੰਜਾਬ ਦੀਆਂ ਨੌਜਵਾਨ ਮੁਟਿਆਰਾਂ ਭਰ ਜਵਾਨੀ ਦੇ ਵਿੱਚ ਰੰਡੀਆਂ ਹੋ ਗਈਆਂ ਨੇ। ਛੋਟੇ ਛੋਟੇ ਜਵਾਕ ਜਿਹੜੇ ਉਹ ਚਿੱਟੇ ਦੇ ਜਿਨ੍ਹਾਂ ਦੇ ਲਪੇਟੇ 'ਚ ਆ ਕੇ ਪਿਓ ਮਰ ਗਏ, ਉਹ ਅਨਾਥ ਹੋ ਗਏ ਨੇ। ਮੈਂ ਪਿੰਡਾਂ ਜਾਨਾ, ਸ਼ਹਿਰਾਂ ਜਾਨਾ। ਮੈਂ ਰਾਤ ਧੋਬੀ ਵਾਲਾ ਬਸਤੀ ਬਠਿੰਡੇ ਸੀਗਾ, ਉਹਦੇ ਵਿਚਾਰੀਆਂ ਦੋ ਮਾਵਾਂ ਰੋਂਦੀਆਂ ਰੋਂਦੀਆਂ ਆਈਆਂ, ਕਹਿੰਦੀਆਂ ਪੁੱਤ, ਇੱਕ ਕਹਿੰਦੀ ਮੇਰੇ ਦੋ ਮੁੰਡੇ ਸੀ, ਦੋਨੇ ਮਰ ਗਏ। ਇੱਕ ਕਹਿੰਦੀ ਮੇਰੇ ਤਿੰਨ ਸੀ, ਦੋ ਮਰ ਗਏ, ਇੱਕ ਮਰਨ ਵਾਲਾ। ਮੈਂ ਆਲੂਪੁਰ ਪਿੰਡ ਗਿਆ, ਮਾਨਸਾ ਦਾ ਹੀ ਪਿੰਡ ਆ। ਉਹ ਕਹਿੰਦੇ ਸਾਡੇ ਇੱਕ ਸਾਲ ਦੇ ਵਿੱਚ 20 ਨੌਜਵਾਨ ਮੁੰਡੇ ਚਿੱਟੇ ਨਾਲ ਮਰੇ ਆ। ਜਿਹੜੇ ਪਿੰਡ ਵੀ ਜਾਂਦੇ ਆ, ਮਾਵਾਂ ਇਹੀ ਗੱਲ ਕਹਿੰਦੀਆਂ ਵੀ ਸਾਡੇ ਪੁੱਤ ਬਚਾ ਲਓ, ਕੀ ਕਰਨਾ ਸੀ ਹਜ਼ਾਰਾਂ ਰੁਪਈਆਂ ਤੋਂ, ਜੇ ਉਹ ਪੈਸੇ ਸਾਡਾ ਖਰਚਣ ਵਾਲਾ ਵਰਤਣ ਵਾਲਾ ਨਾ ਕੋਈ ਬਚਿਆ, ਅਸੀਂ ਖਾਤਿਆਂ 'ਚ ਹਜ਼ਾਰ ਹਜ਼ਾਰ ਰੁਪਈਆ ਪਵਾ ਕੇ ਵੀ ਕੀ ਲੈਣਾ। ਪਰ ਕਮਾਲ ਦੀ ਗੱਲ ਦੇਖੋ, ਦੋ ਵਾਰੀ ਸਰਕਾਰ ਬਣੀ ਚਿੱਟੇ ਨੂੰ ਮੁੱਦਾ ਬਣਾ ਕੇ। ਪਹਿਲਾਂ ਕੈਪਟਨ ਨੇ ਹੱਥਾਂ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਕਿ ਮੈਂ 4 ਹਫ਼ਤਿਆਂ 'ਚ ਮੁਕਾ ਦੂੰਗਾ। 5 ਸਾਲ ਉਹ ਵੀ ਲੰਘਾ ਗਿਆ। ਉਸ ਤੋਂ ਬਾਅਦ ਭਗਵੰਤ ਨੇ ਕਿਹਾ ਕਿ ਮੈਂ 4 ਮਹੀਨਿਆਂ 'ਚ ਮੁਕਾ ਦੂੰਗਾ। 26 ਮਹੀਨੇ ਇਹਨੂੰ ਵੀ ਹੋ ਗਏ। 10 ਸਾਲ ਲਗਾਤਾਰ ਬਾਦਲਾਂ ਨੇ ਰਾਜ ਕੀਤਾ, ਪਰ ਚਿੱਟੇ ਦਾ ਹੱਲ ਨਹੀਂ ਹੋਇਆ। ਦੱਸੋ ਸ਼ਹਿਰ ਵਾਲਿਓ, ਚਿੱਟਾ ਮੁੱਕ ਗਿਆ ਬਾਈ?
ਨਹੀਂ ਮੁੱਕਿਆ ਬਾਈ।
ਫਿਰ ਜੇ ਚਿੱਟਾ ਨਹੀਂ ਮੁੱਕਿਆ, ਚਿੱਟੇ ਦਾ ਮੁੱਦਾ ਕਿਉਂ ਮੁੱਕ ਗਿਆ?
ਮੇਰਾ ਵੀਰ ਖੜਾ ਜਵਾਰ ਕੇ ਟੌਫੀਆਂ ਵਾਂਗੂ ਮਿਲਦਾ।
ਤੁਸੀਂ ਪ੍ਰਚਾਰ ਸੁਣ ਲਿਆ ਕਰੋ, ਬੀਬਾ ਨੂੰ ਬੋਲਦੀ ਸੁਣ ਲਿਓ, ਹਰਸਿਮਰਤ ਕੌਰ ਨੂੰ। ਤੁਸੀਂ ਖੁੱਡੀਆਂ ਸਾਹਿਬ ਨੂੰ ਸੁਣ ਲਓ, ਜੀਤਵਿੰਦਰ ਸਿੱਧੂ ਨੂੰ ਸੁਣ ਲਿਓ, ਸੁਖਬੀਰ ਬਾਦਲ ਨੂੰ ਸੁਣ ਲਿਓ, ਭਗਵੰਤ ਮਾਨ ਨੂੰ ਸੁਣ ਲਿਓ। ਭਗਵੰਤ ਮਾਨ ਕੋਲੇ ਚੁਟਕਲੇ ਆ, ਕਹਾਣੀਆਂ ਨੇ, ਜਾਂ ਫਿਰ ਕੋਈ ਡਰਾਮਾ ਜਿਹਾ ਕਰਕੇ ਦਿਖਾ ਦਿੰਦਾ ਹੈ।
ਸੁਖਬੀਰ ਬਾਦਲ ਕੋਲੇ ਆਪਣੀਆਂ ਗੱਲਾਂ ਨੇ, ਅਸੀਂ ਉਹ ਕਰਤਾ, ਅਸੀਂ ਆਹ ਕਰਤਾ, ਸੜਕਾਂ ਬਣਾਤੀਆਂ, ਹਸਪਤਾਲ ਬਣਾਤੇ। ਕਿਸੇ ਪਾਰਟੀ ਦੇ ਕਿਸੇ ਪ੍ਰਚਾਰਕ ਕੋਲੇ ਕਿਸੇ ਚੋਣ ਮੈਨੀਫੈਸਟੋ ਦਾ ਹਿੱਸਾ ਚਿੱਟੇ ਦਾ ਮੁੱਦਾ ਹੀ ਹੈ ਨਹੀਂ। ਚਿੱਟੇ ਦਾ ਮੁੱਦਾ ਲਾਪਤਾ ਹੀ ਕਰਤਾ, ਗਾਇਬ ਹੀ ਕਰਤਾ। ਕਿਉਂ ਕਰਤਾ? ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਜੇ ਅਸੀਂ ਜਾ ਕੇ ਪਿੰਡਾਂ ਸ਼ਹਿਰਾਂ ਦੇ ਵਿੱਚ ਚਿੱਟੇ ਦੀ ਗੱਲ ਕਰਾਂਗੇ, ਲੋਕਾਂ ਨੇ ਸਾਨੂੰ ਸਵਾਲ ਜਵਾਬ ਕਰਨੇ ਆ, ਲੋਕਾਂ ਨੇ ਘੇਰ ਕੇ ਪੁੱਛਣਾ ਵੀ ਤੁਸੀਂ ਲਗਾਤਾਰ ਸਰਕਾਰਾਂ ਤੁਹਾਡੀਆਂ ਰਹੀਆਂ, ਇੱਥੇ ਰਾਜ ਕੀਤਾ, ਤੁਸੀਂ ਆਪਣੇ ਰਾਜ ਵਿੱਚ ਚਿੱਟਾ ਕਿਉਂ ਨਹੀਂ ਰੋਕਿਆ? ਇਸ ਕਰਕੇ ਉਹ ਕਹਿੰਦੇ ਵੀ ਚਿੱਟੇ ਦਾ ਮੁੱਦਾ ਹੀ ਦੱਬ ਦਿਓ। ਨਾ ਮੁੱਦਾ ਲੋਕਾਂ ਦੇ ਯਾਦ ਰਹਿਣਾ, ਨਾ ਲੋਕ ਸਵਾਲ ਕਰਨਗੇ। ਆਪਾਂ ਵੀ ਇਹੀ ਕਰਦੇ ਆਂ, ਵੋਟਾਂ ਤੋਂ ਪਹਿਲਾਂ ਬਹੁਤ ਰੌਲਾ ਪਾਉਂਦੇ ਆ, ਮਾਰੇ ਗਏ, ਪੱਟੇ ਗਏ, ਆਹ ਕੰਮ ਨਹੀਂ ਹੋਇਆ, ਉਹ ਕੰਮ ਨਹੀਂ ਹੋਇਆ, ਚਿੱਟਾ ਵੱਧ ਗਿਆ, ਬੇਰੁਜ਼ਗਾਰੀ ਵੱਧ ਗਈ, ਰਿਸ਼ਵਤਖੋਰੀ ਵੱਧ ਗਈ, ਕੰਮ ਨਹੀਂ ਹੁੰਦੇ। ਵੋਟਾਂ ਵੇਲੇ ਆ ਕੇ ਮੁੱਦੇ ਭੁੱਲ ਜਾਂਦੇ ਹੋ। ਵੋਟਾਂ ਵੇਲੇ ਫੇਰ ਆ ਕੇ ਉਹੀ ਧੜਿਆਂ 'ਚ, ਉਹੀ ਪਾਰਟੀਆਂ 'ਚ ਫਸ ਜਾਂਦੇ ਆ। ਸਾਡੀ ਪਾਰਟੀ ਦੀ ਵੋਟ ਨਾ ਘਟ ਜੇ, ਦੂਜੀ ਧਿਰ ਕਹਿੰਦੀ ਸਾਡੀ ਪਾਰਟੀ ਦੀ ਵੋਟ ਨਾ ਘਟ ਜੇ। ਅਸੀਂ 30 ਸਾਲ ਤੋਂ ਕਾਂਗਰਸੀ ਹਾਂ, ਅਸੀਂ 35 ਸਾਲ ਤੋਂ ਅਕਾਲੀ ਹਾਂ, ਅਸੀਂ 4 ਸਾਲ ਤੋਂ ਝਾੜੂ ਵਾਲੇ ਹਾਂ, ਆਪਾਂ ਫੇਰ ਉੱਥੇ ਫਸ ਜਾਂਦੇ ਹਾਂ। ਸੋ ਪੰਜਾਬ ਦੇ ਮੁੱਦੇ ਇੱਕ ਨਹੀਂ, ਅਨੇਕਾਂ ਮੁੱਦੇ ਨੇ, ਪਰ ਇਸ ਵੇਲੇ ਮੁੱਦਾਹੀਨ ਰਾਜਨੀਤੀ ਹੋ ਰਹੀ ਹੈ। ਮੁੱਦਿਆਂ ਦੀ ਕੋਈ ਧਿਰ, ਕੋਈ ਪਾਰਟੀ ਗੱਲ ਨਹੀਂ ਕਰ ਰਹੀ, ਕੋਈ ਰੋਡ ਮੈਪ ਨਹੀਂ, ਕੋਈ ਭਵਿੱਖ ਦੀ ਪਲੈਨਿੰਗ ਨਹੀਂ, ਕੋਈ ਨੀਤੀਆਂ ਨਹੀਂ। ਸਾਰਿਆਂ ਕੋਲੇ ਇੱਕ ਦੂਜੇ ਨੂੰ ਇਲਜ਼ਾਮਬਾਜ਼ੀ ਤੋਂ ਬਿਨਾਂ ਕੋਈ ਦੂਜੀ ਤੀਜੀ ਗੱਲ ਹੀ ਹੈ ਨਹੀਂ। ਮੈਂ ਲਗਾਤਾਰ ਕਿੰਨੇ ਚਿਰ ਦਾ ਕਹਿੰਦਾ ਫਿਰਦਾ, ਤੁਹਾਡਾ ਪਾਣੀ ਮੁੱਕ ਚੱਲਿਆ, ਪਾਣੀ ਮੁੱਕ ਚੱਲਿਆ ਧਰਤੀ ਹੇਠੋਂ। ਤੁਹਾਡੇ ਕੋਲੇ 18-20 ਸਾਲ ਦਾ ਪਾਣੀ ਬਚਿਆ, ਉਹਤੇ ਗੱਲ ਹੀ ਨਹੀਂ ਕਰਦਾ ਕੋਈ। ਮੈਂ ਇੱਕ ਪਿੰਡ 'ਚ ਗਿਆ, ਮੈਂ ਪੁੱਛਿਆ, ਮੈਂ ਕਿਹਾ ਜੀ ਬਦਲਾਅ ਤੋਂ ਖੁਸ਼ ਹੋ? ਇੱਕ ਬਾਬਾ ਕਹਿੰਦਾ ਪੂਰੇ ਖੁਸ਼ ਹਾਂ। ਮੈਂ ਜੀ ਕਿਵੇਂ? ਕਹਿੰਦਾ ਲਾਈਟ ਆਮ ਆਉਣ ਲੱਗ ਗਈ, ਬਿੱਲ ਭਰਨਾ ਨਹੀਂ ਪੈਂਦਾ। ਮੈਂ ਬਾਬਿਆ ਤੇਰਾ ਪਾਣੀ ਮੁੱਕ ਜਾਣਾ ਧਰਤੀ ਹੇਠੋਂ, ਤੇਰੀਆਂ ਆਉਣ ਵਾਲੀਆਂ ਨਸਲਾਂ ਬਿਨਾਂ ਪਾਣੀ ਤੋਂ ਕੀ ਕਰਨਗੀਆਂ? ਉਹ ਕਹਿੰਦਾ ਦੇਖੀ ਜਾਊ ਜਦੋਂ ਮੁੱਕੂਗਾ, ਅੱਜ ਨਜ਼ਾਰੇ ਲੈਂਦੇ ਆ। ਅਸੀਂ ਆਉਣ ਵਾਲੀਆਂ ਨਸਲਾਂ ਲਈ ਬਾਰੇ ਨਹੀਂ ਸੋਚ ਰਹੇ। ਪੰਜਾਬ ਦੀ ਸਰਕਾਰ ਨੇ 200 ਪਟਵਾਰੀ ਚਾਰਜ ਸ਼ੀਟ ਕੀਤਾ। ਪਟਵਾਰ ਯੂਨੀਅਨ ਦਾ ਪ੍ਰਧਾਨ ਪੰਜਾਬ ਦਾ ਮੁੰਡਾ ਗਹਿਰੀ ਤੋਂ, ਉਹਨੂੰ ਸਸਪੈਂਡ ਕਰਕੇ ਉਹਦੀ ਬਦਲੀ ਪਠਾਨਕੋਟ ਕੀਤੀ ਹੈ। ਕਿਉਂ ਕੀਤੀ ਹੈ? ਸਰਕਾਰ ਪਟਵਾਰੀਆਂ ਨੂੰ ਕਹਿੰਦੀ ਵੀ ਤੁਸੀਂ ਅੰਕੜਾ ਬਣਾ ਕੇ ਦਿਓ, ਰਿਪੋਰਟ ਬਣਾ ਕੇ ਦਿਓ ਵੀ ਪੂਰੇ ਪੰਜਾਬ ਦੇ ਉੱਤੇ ਨਹਿਰੀ ਪਾਣੀ ਲੱਗਦਾ ਹੈ। ਉਹ ਕਹਿੰਦੇ ਵੀ ਅਸੀਂ ਇਹ ਧੋਖਾ, ਇਹ ਗਦਾਰੀ ਪੰਜਾਬ ਨਾਲ ਨਹੀਂ ਕਰਨੀ।
ਕਿਉਂ? ਕਿਉਂਕਿ ਇਹ ਜਿਹੜੀਆਂ ਰਿਪੋਰਟਾਂ ਬਣਨਗੀਆਂ, ਜਿੰਨੇ ਪਾਣੀਆਂ ਦੇ ਕੇਸ ਸਾਡੇ ਵੱਖ-ਵੱਖ ਥਾਵਾਂ ਤੇ ਚੱਲਦੇ ਆ, ਜਦੋਂ ਰਿਪੋਰਟ ਬਣ ਕੇ ਜਾਊਗੀ ਵੀ ਪੰਜਾਬ ਕੋਲੇ ਪਾਣੀ ਪੂਰਾ ਹੈ, ਪੰਜਾਬ ਦੀ ਧਰਤੀ ਦੇ ਚੱਪੇ ਚੱਪੇ ਨੂੰ ਪਾਣੀ ਲੱਗਦਾ ਹੈ, ਤਾਂ ਉੱਥੇ ਉਹ ਕਹਿਣਗੇ ਪੰਜਾਬ ਬਿਨਾਂ ਗੱਲ ਤੋਂ ਰੌਲਾ ਪਾਉਂਦਾ, ਪੰਜਾਬ ਕੋਲੇ ਪਾਣੀ ਪੂਰਾ ਹੈ। ਇਸ ਕਰਕੇ ਜਵਾਬ ਦਿੱਤਾ ਉਹਨਾਂ ਨੇ, 200 ਪਟਵਾਰੀ ਚਾਰਜ ਸ਼ੀਟ ਕੀਤਾ, ਇੱਕ ਮੁੰਡਾ ਸਸਪੈਂਡ ਕਰਕੇ ਬਦਲੀ ਕਰਤੀ ਪਠਾਨਕੋਟ ਦੀ। ਸੋ ਇਹ ਧੋਖੇ, ਇਹ ਲੁੱਟਾਂ ਲਗਾਤਾਰ ਪੰਜਾਬ ਦੇ ਨਾਲ 47 ਤੋਂ ਲੈ ਕੇ ਪੰਜਾਬ ਦੇ ਹੱਕਾਂ 'ਤੇ ਡਾਕੇ ਵੱਜੇ ਆ। ਸਾਡੇ ਪਾਣੀ ਖੋਏ ਗਏ, ਡੈਮਾਂ ਦੇ ਪ੍ਰਬੰਧ ਖੋਏ ਗਏ, ਸਾਡੀ ਰਾਜਧਾਨੀ ਚੰਡੀਗੜ੍ਹ ਦੇ ਵਿੱਚੋਂ ਪੰਜਾਬ ਖਤਮ ਕਰ ਦਿੱਤਾ ਗਿਆ। ਉੱਥੇ 60-40 ਦੀ ਰੇਸ਼ੋ ਹੈ, 60 ਪੈਸੇ ਪੰਜਾਬ ਹੈ, 40 ਪੈਸੇ ਹਰਿਆਣਾ ਹੈ। ਪਰ ਇਸ ਵੇਲੇ ਜਾ ਕੇ ਦੇਖੋਗੇ ਚੰਡੀਗੜ੍ਹ ਦੇ ਵਿੱਚ ਪੰਜਾਬ 5% ਵੀ ਨਹੀਂ ਰਹਿ ਗਿਆ। ਮੈਂ ਪੰਜਾਬ ਦੇ ਤਿੰਨ ਮੁੱਖ ਮੰਤਰੀਆਂ ਨੂੰ ਮਿਲਿਆ, ਪਹਿਲਾਂ ਕੈਪਟਨ ਨੂੰ ਮਿਲਿਆ, ਉਹ ਹੁੰਦਾ ਸੀ, ਫਿਰ ਚੰਨੀ ਨੂੰ ਮਿਲਿਆ, ਫਿਰ ਭਗਵੰਤ ਨੂੰ ਮਿਲਿਆ। ਅਪੀਲ ਕੀਤੀ ਕਿ ਪੰਜਾਬ ਦੇ ਅੰਦਰ ਇਹ ਕਾਨੂੰਨ ਬਣਨਾ ਚਾਹੀਦਾ ਹੈ ਕਿ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਨੂੰ ਮਿਲਣੀਆਂ ਚਾਹੀਦੀਆਂ ਨੇ, ਪੰਜਾਬ ਦੇ ਅੰਦਰ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ, ਕਾਨੂੰਨ ਬਣਨਾ ਚਾਹੀਦਾ ਹੈ। ਜਿਵੇਂ ਹਿਮਾਚਲ 'ਚ ਹੈ, ਰਾਜਸਥਾਨ 'ਚ ਹੈ, ਉੱਤਰਾਖੰਡ 'ਚ ਹੈ, ਨਾਗਾਲੈਂਡ 'ਚ ਹੈ, ਜੰਮੂ ਕਸ਼ਮੀਰ 'ਚ ਹੈ। ਤੁਸੀਂ ਹਿਮਾਚਲ ਦੇ ਵਿੱਚ ਜਾ ਕੇ ਨਾ ਕੋਈ ਜ਼ਮੀਨ ਲੈ ਸਕਦੇ ਹੋ, ਨਾ ਨੌਕਰੀ ਲੈ ਸਕਦੇ ਹੋ। ਪਰ ਪੰਜਾਬ ਦੇ ਵਿੱਚ ਪਿਛਲੇ 10 ਸਾਲਾਂ ਦੇ ਵਿੱਚ 70,000 ਬੰਦਾ ਸਰਕਾਰੀ ਨੌਕਰੀ ਹਿਮਾਚਲ ਦਾ ਬੰਦਾ ਪੰਜਾਬ 'ਚ ਆ ਕੇ ਲੈ ਗਿਆ। ਭਗਵੰਤ ਮਾਨ ਕਹਿੰਦਾ ਮੈਂ 43,000 ਨੌਕਰੀਆਂ ਦਿੱਤੀਆਂ ਨੇ। 52% ਨੌਕਰੀਆਂ ਯੂਪੀ, ਹਰਿਆਣਾ, ਰਾਜਸਥਾਨ, ਹਿਮਾਚਲ, ਬਿਹਾਰ ਦੇ ਬੰਦਿਆਂ ਨੂੰ ਦਿੱਤੀਆਂ ਗਈਆਂ ਨੇ। ਅਸੀਂ ਕਹਿੰਦੇ ਹਾਂ ਹਰ ਕੰਮ ਦੇ ਵਿੱਚ ਪਹਿਲ ਪੰਜਾਬੀਆਂ ਨੂੰ ਹੋਣੀ ਚਾਹੀਦੀ ਹੈ। ਰਾਜਸਥਾਨ ਚਲੇ ਜਾਓ, ਨਾ ਤੁਸੀਂ ਬੋਟ ਬਣਾ ਸਕਦੇ ਹੋ, ਨਾ ਜ਼ਮੀਨ ਲੈ ਸਕਦੇ ਹੋ। ਪਰ ਪੰਜਾਬ ਦੇ ਅੰਦਰ ਲਗਾਤਾਰ ਆ ਕੇ ਬਾਹਰਲੀਆਂ ਕੰਪਨੀਆਂ ਹਜ਼ਾਰਾਂ ਏਕੜ ਜ਼ਮੀਨ ਲੈ ਰਹੀਆਂ ਨੇ। ਸੋ ਇਸ ਕਰਕੇ ਇੱਕ ਐਮਪੀ ਦਾ ਕੰਮ ਕੱਲੀਆਂ ਗਲੀਆਂ ਨਾਲੀਆਂ ਤੱਕ ਸੀਮਿਤ ਨਹੀਂ ਹੁੰਦਾ। ਉਹਦਾ 25 ਕਰੋੜ ਰੁਪਈਆ ਫੰਡ ਆਉਣਾ ਹੈ, ਉਹ ਤੁਹਾਡੇ ਕੰਮਾਂ ਤੇ ਲੱਗਣਾ ਹੁੰਦਾ ਹੈ। ਪਰ ਉਹ ਤੁਹਾਡਾ ਪੈਸਾ ਵੀ ਇਹ ਆਈਂ ਅੱਧਾ ਬਿਨਾਂ ਲਾਏ ਤੋਂ ਵਾਪਸ ਮੋੜ ਦਿੰਦੇ ਆ, ਅੱਧ ਪਚੱਧ ਲਾ ਦਿੰਦੇ ਆ। ਐਮਪੀ ਦਾ ਕੰਮ ਹੁੰਦਾ ਤੁਹਾਡੇ ਸੂਬੇ ਦੀ ਨੁਮਾਇੰਦਗੀ ਕਰਨੀ, ਉਹਨੇ ਜਾ ਕੇ ਤੁਹਾਡੇ ਹੱਕਾਂ ਦੀ ਗੱਲ ਕਰਨੀ। ਅਸੀਂ ਬੰਦੇ ਕਿਹੋ ਜਿਹੇ ਭੇਜਦੇ ਆ? ਜਾਂ ਤਾਂ ਉਹੋ ਜਿਹੇ ਬੰਦੇ ਭੇਜਦੇ ਆ ਜਿਹੜੇ ਜਾ ਕੇ ਬੋਲਦੇ ਹੀ ਨਹੀਂ, ਚੁੱਪ ਕਰ ਜਾਂਦੇ ਆ, ਸੌਂ ਕੇ ਮੁੜ ਆਉਂਦੇ ਆ। ਕਿਹੜੇ? ਮੁਹੰਮਦ ਸਦੀਕ ਵਰਗੇ।
ਬਾਹਰ ਆਉਂਦੇ ਆ ਪੱਤਰਕਾਰ ਪੁੱਛਦੇ, ਕੋਈ ਸਵਾਲ ਜਵਾਬ ਹੋਇਆ? ਕਹਿੰਦੇ ਜੀ ਮੇਰਾ ਮੋਢਾ ਉਤਰ ਗਿਆ ਸੀ। ਜਾਂ ਬੰਦੇ ਉਹ ਭੇਜਦੇ ਆ ਜਿਹੜੇ ਬੰਦੇ ਉਹਨਾਂ ਦੇ ਗੁਲਾਮ ਨੇ, ਉਹਨਾਂ ਤੋਂ ਪੁੱਛੇ ਬਿਨਾ ਇੱਕ ਸ਼ਬਦ ਵੀ ਨਹੀਂ ਬੋਲ ਸਕਦੇ। ਆਪਾਂ ਮੰਨਦੇ ਆ ਬਲਵੀਰ ਸਿੰਘ ਸੀਚੇਵਾਲ ਨੂੰ ਵਾਤਾਵਰਨ ਪ੍ਰੇਮੀ ਮੰਨਿਆ ਜਾਂਦਾ ਹੈ, ਧਰਤੀ, ਹਵਾ, ਪਾਣੀ ਬਚਾਉਣ ਦੀ ਗੱਲ ਕਰਦਾ। ਪਿੱਛੇ ਜੇ ਕੇਂਦਰ ਦੀ ਸਰਕਾਰ ਇੱਕ ਆਰਡੀਨੈਂਸ ਲੈ ਕੇ ਆਈ ਹੈ, ਇੱਕ ਬਿੱਲ ਲੈ ਕੇ ਆਈ ਹੈ ਕਿ ਜੰਗਲਾਂ ਦੀ ਕਟਾਈ ਕੀਤੀ ਜਾ ਸਕਦੀ ਹੈ। ਪਹਿਲਾਂ ਇਹ ਕਾਨੂੰਨ ਸੀ ਵੀ ਜੰਗਲ ਕੱਟੇ ਨਹੀਂ ਜਾ ਸਕਦੇ। ਅਸੀਂ ਸੀਚੇਵਾਲ ਕੋਲ ਬੰਦੇ ਭੇਜੇ।